ਲਓ ਜੀ, ਦਿਨ ਅੱਜ ਤੀਜਾ ਆਪਣਾ ਕੰਮ ਚੱਲਦੇ ਨੂੰ। ਅਤੇ ਪਹਿਲਾਂ ਮਿਸਤਰੀਆਂ ਨੇ ਵਿਚਾਰਿਆਂ ਨੇ ਆਹ ਨਿਉ ਜੀ, ਪੁਰਾਣੀ ਨਿਉ ਸੀ ਆਪਣੀ ਇਹ ਬਰਾਂਡੇ ਦੀ, ਅਤੇ ਸਾਰੀ ਕੱਢੀ ਅਤੇ ਆਹ ਪਈ ਆ ਇੱਟ ਇਹਦੀ, ਪਈ ਆ ਜੀ ਇੱਟ ਸਾਰੀ, ਇਹ ਕੱਢੀ ਵਿਚਾਰਿਆਂ ਨੇ। ਅਤੇ ਬਾਅਦ 'ਚ ਇਹ ਫਿਰ ਥੱਲੋਂ ਭਰ ਕੇ ਲਿਆਏ ਨੇਗੇ ਸਾਰੀ, ਥੱਲੋਂ ਦੋ ਦੀ ਲਿਆਂਦੀ ਆ, ਉੱਪਰੋਂ ਡੇਢ ਦੀ। ਅਤੇ ਪਹਿਲਾਂ ਉੱਧਰੋਂ ਇਹਨੂੰ ਇੱਟ ਭਗਾਉਣੀ ਪੈਂਦੀ ਹੈ, ਗਾਹਾਂ ਟਰਾਂਸਫਰ ਕਰਨੀ ਪੈਂਦੀ ਹੈ, ਫਿਰ ਇੱਧਰੋਂ ਇੱਧਰ ਜੀ। ਅਤੇ ਤਾਂ ਕਰਕੇ ਅੱਜ ਇੰਨਾ ਟਾਈਮ ਲੱਗ ਗਿਆ। ਅਤੇ ਕੱਲ੍ਹ ਨੂੰ ਇਹ ਕੰਧ ਕੰਪਲੀਟ ਹੀ ਹੋ ਜੂਗੀ, ਕੱਲ੍ਹ ਨੂੰ ਨੇੜੇ ਲਾ ਦੇਣਗੇ। ਕੱਲ੍ਹ ਦਾ ਦਿਨ ਹਜੇ ਵਿਚਾਰਿਆਂ ਨੂੰ ਹੋਰ ਸਾਰੇ ਵਾਂਗੂ ਹੀ ਲੱਗ ਜੂਗਾ। ਆਪਣੇ ਮਿਸਤਰੀ ਨੂੰ ਕਹਿ ਤਾ ਵੀ ਚਾਹੇ ਹੌਲੀ ਚੱਲਦਾ ਬਸ ਕੰਮ ਬਾਈ ਕਿ ਵਧੀਆ ਹੋਵੇ, ਹੈ ਨਾ। ਅਤੇ ਆਰਾਮਦਾਰੀ ਨਾਲ ਕਰੀ ਜਾਂਦੇ ਨੇ ਜੀ, ਵਧੀਆ ਕੰਮ ਆ, ਵਧੀਆ ਕੰਮ ਕਰ ਰਹੇ ਨੇ। ਵੱਡੀ ਵਾਲੀ ਤਾਂ ਇਹੀ ਹੁੰਦੀ ਹੈ ਜੀ, ਕੰਮ ਗਰੰਟੀ ਵਾਲਾ ਹੋ ਜੇ। ਮਸਾਲਾ ਮਸੂਲਾ ਇਹ ਫਿਰ ਇੱਥੇ ਹੀ ਬਣਾ ਲੈਂਦੇ ਨੇ ਬਾਹਰ ਹੀ। ਅਤੇ ਆਪਣੇ ਜਿਹੜਾ ਅੰਦਰ ਜੱਠਾ ਲਾਇਆ ਹੋਇਆ ਸੀ ਇਹ ਲੱਗ ਗਏ। ਮੈਂ ਕਿਹਾ ਚੱਲ ਆਹ ਰਹਿਣ ਦਿਓ ਤੁਸੀਂ, ਮੈਂ ਕਿਹਾ ਇਹਨੂੰ ਇੱਕ ਦੋ ਧੁੱਪਾਂ ਲੱਗ ਲੈਣ ਦਿਓ ਉਰੀ ਸਾਈਡ ਤੋਂ, ਅਤੇ ਸੁੱਕੇ ਤੋਂ ਬਾਅਦ ਇਹ ਬਾਅਦ 'ਚੋਂ ਵਰਤ ਲਾਂਗੇ ਆਪਾਂ, ਅੰਦਰ ਹੀ ਵਰਤੇ ਜਾਣਗੇ ਕਿਸੇ ਨਾ ਕਿਸੇ ਚੀਜ਼ 'ਚ। ਲਓ ਜੀ, ਇੰਨਾ ਉੱਚਾ ਭਰਤ ਪੈਣਾ ਆਪਣਾ ਇਹਦੇ 'ਚ, ਅਤੇ ਫੇਰ ਕਿਤੇ ਜਾ ਕੇ ਇਹਦੇ ਬਰੋਬਰ ਉੱਪਰਲੇ ਜਿੱਥੇ ਆਪਣਾ ਟਰੈਕਟਰ ਖੜ੍ਹਾ ਡਾਇਨਾਸੌਰ, ਇਹਦੇ ਬਰੋਬਰ ਜਾ ਕੇ ਫਰਸ਼ ਲੱਗੂਗਾ ਜੀ।
ਇੱਧਰ ਰੋੜੇ ਪੈਣੇ ਨਾ, ਹਾਂ ਲਵਾ ਦਿੰਦਾ।
ਹੈਂ
ਇੱਧਰ ਰੋੜੇ ਪੈਣੇ, ਇੱਟ ਲਵਾਉਣੀਆਂ ਨੇ।
ਆਹੋ, ਇੱਟ ਲਾ ਲਓ। ਮਿਸਤਰੀ ਆ ਗਿਆ ਬੰਦਾ ਘੈਂਟ ਜੀ, ਕੰਮ ਪਤੰਦਰ ਵਧੀਆ ਖਿੱਚ ਲਾਉਂਦਾ ਗਾ। ਬੰਦੇ ਵੀ ਇਹਦੇ ਨਾਲ ਦੇ ਵਧੀਆ ਨੇ ਜੀ।
ਲਾਉਣਾ।
ਆਪਣੀ ਆਹ ਗੇਟਾਂ ਦੀ ਜੋੜੀ ਪੱਟ ਕੇ ਇੱਧਰਲਾ ਤਾਂ ਇੱਥੇ ਆ ਜਾਊਗਾ ਜੀ, ਇੱਧਰਲਾ ਬਨੇਰਾ ਇੱਧਰ ਆ ਜਾਊਗਾ ਅਤੇ ਇੱਧਰਲਾ ਕੌਲਾ ਇੱਥੇ ਆ ਜਾਊ ਜੀ ਆਪਣਾ ਆਹ ਜਗ੍ਹਾ 'ਤੇ, ਅਤੇ ਇੱਧਰਲਾ ਕੌਲਾ ਆਹ ਜਗ੍ਹਾ 'ਤੇ ਆ ਜਾਊਗਾ। ਇਹ ਗੇਟ ਆਪਣਾ ਜਿਹੜਾ ਹੈਗਾ ਸਾਰੇ ਦਾ ਸਾਰਾ ਇਹ ਪਿੱਛੇ ਹਟ ਜੂਗਾ ਜੀ।
ਅਤੇ ਫਿਲਹਾਲ ਤਾਂ ਇਹੀ ਗੇਟ ਲਾਵਾਂਗੇ ਅਤੇ ਬਾਅਦ 'ਚ ਦੇਖਾਂਗੇ, ਡਿਜ਼ਾਇਨਦਾਰ ਗੇਟ ਵਧੀਆ ਲਵਾ ਦਾਂਗੇ। ਲਓ ਜੀ, ਕੰਮ ਇਹਨਾਂ ਦਾ ਲਵੇ ਲੱਗ ਗਿਆ, ਸ਼ਾਮ ਦਾ ਟਾਈਮ ਹੋ ਗਿਆ, ਪੰਜ ਸਾਢੇ ਪੰਜ ਦਾ ਹੋ ਗਿਆ ਟਾਈਮ, ਰਹਿ ਗਿਆ ਥੋੜ੍ਹਾ ਜਾਣ ਦਾ। ਅਤੇ ਹੁਣ ਮਿਸਤਰੀ ਅਤੇ ਮਿਸਤਰੀ ਦਾ ਬੰਦੇ ਉਸ ਹਿਸਾਬ ਨਾਲ ਹੀ ਮਸਾਲਾ ਬਣਾ ਰਹੇ ਨੇਗੇ। ਜਿੰਨਾ ਕੰਮ ਹੁਣ ਹੋ ਜੇ ਅੱਧੇ ਘੰਟੇ 'ਚ ਹੀ ਇਹਨਾਂ ਤੋਂ, ਉਨਾ ਕੀ ਬਣਾ ਰਹੇ ਨੇਗੇ। ਲਓ ਜੀ, ਮਿਸਤਰੀ ਇੱਧਰੋਂ ਟ੍ਰਾਂਸਫਰ ਗਾਹਾਂ, ਬਾਈ ਗਾਹਾਂ ਟ੍ਰਾਂਸਫਰ ਕਰਦਾ ਹੁੰਦਾ। ਐਂ ਕੰਮ ਲੋਟ ਆ ਜਾਂਦਾ ਹੈ ਨਾ, ਜੇ ਇੱਕ ਬੰਦਾ ਹੋਰ ਹੁੰਦਾ ਇੱਥੇ ਫੜ ਕੇ ਹੈ ਨਾ ਗਾਹਾਂ ਕਰ ਲਾਉਂਦਾ।
ਹਾਂ, ਕੱਢ ਤੇ ਚੱਬ
ਜੇ ਜਗੰਡਾ ਹੁੰਦਾ ਉਹ, ਜੇ ਗੋਲੀ ਪਰੇਟ ਹੁੰਦਾ।
ਹੈਂ, ਉਹ ਨਹੀਂ ਕੰਮ ਕਰਦਾ ਸੀ, ਉਹਦਾ ਭੱਜ ਜਾਂਦਾ ਮੇਰੇ ਲਵੇ।
ਹਾਂ, ਹੋਰ ਨਿਉ ਤਾਂ ਹਲ ਨੇ ਢੇੜਤੀ ਹੈ ਨਾ। ਇੱਕ ਗੱਲ ਹੈਗੀ ਆ ਵੀ ਨਿਉ ਤਾਂ ਮਾਂ ਦਾ ਪੁੱਤ ਜਦੋਂ ਚਿੰਬੜ ਗਏ, ਨਿਉ ਤਾਂ ਫੱਟੇ ਚੱਕਤੇ ਸੀਗੇ।
ਚੱਲ ਲਾਈਏ ਪਾਣੀ। ਹੂੰ।
ਪਤਾ ਨਹੀਂ ਮਾ ਉਦੋਂ ਆਸਰ ਜ਼ਿਆਦਾ ਆਇਆ ਹੋਇਆ ਸੀ ਮਾਲ ਖਾਦੇ ਦਾ।
ਮਾਰ ਖਾਦੇ ਦਾ ਆਖਰ ਉਹ ਬਾਲਟੀ ਦੇ ਦੇ ਭਾਈ ਓਏ।
ਹਾਂ, ਆਹੀ ਗੱਲ ਸੀ, ਸਹੀ ਗੱਲ ਆ। ਲਓ ਜੀ, ਅੱਜ ਦਿਨ ਚੌਥਾ ਹੈਗਾ ਅਤੇ ਚੌਥੇ ਦਿਨ ਨੇੜੇ ਲੱਗ ਗਿਆ ਕੰਮ ਆਪਣਾ ਇਹਨਾਂ ਦਾ ਨਿਉਆਂ ਦਾ ਬਈ। ਇਹ ਤੋਂ ਬਾਅਦ ਇਹਦੇ ਵਿੱਚ ਆਪਾਂ ਪਵਾਵਾਂਗੇ, ਪਤਾ ਕਰਦੇ ਹਾਂ ਭਰਤ ਦਾ, ਅਤੇ ਭਰਤ ਪਵਾ ਕੇ ਭਰ ਦਾਂਗੇ। ਜੇ ਤਾਂ ਆਪਾਂ ਨੂੰ ਟਰਾਲੀ ਸਸਤੀ ਪੈ ਗਈ ਤਾਂ ਵੀ ਠੀਕ ਆ, ਜੇ ਆਪਾਂ ਨੂੰ ਆਪਦੀ ਭਰਾਈ 'ਚ ਸੈੱਟ ਬਹਿ ਗਿਆ ਤਾਂ ਫਿਰ ਆਪਾਂ ਡਾਇਨਾਸੌਰ ਦੇ ਮਗਰ ਟਰਾਲੀ ਪਾ ਕੇ ਆਪਣੀ ਲੈ ਆਵਾਂਗੇ। ਆਪਣੇ ਦੋ ਰਦੇ ਹੋਰ ਲੱਗਣਗੇ ਅਤੇ ਦੋ ਰਦਿਆਂ ਦਾ ਮਸਾਲਾ ਬਾਈ ਨੇ ਬਣਾ ਲਿਆ ਅੰਕਲ ਨੇ। ਇਹ ਤਾਂ ਆਪਣਾ ਵੀ ਵਾਟਰਪਰੂਫ ਆ ਨਾ ਇਹ, ਇਹਦੇ ਨਾਲ ਤਾਂ ਕੀ ਫਰਕ ਪੈਣਾ ਗਾ। ਕੀ ਨਿਕਲਿਆ ਸੀਗਾ ਜੀ?
ਬਾਬਾ ਨਿਕਲਿਆ ਨੀ ਫਣੀਆਂ।
ਹਣੀ ਯਾਰ, ਅੱਛਾ, ਕਿਹਾ ਤਾਂ ਨਹੀਂ ਕੁਛ ਫਿਰ ਬਾਬੇ ਨੇ?
ਮੈਂ ਕਹਿੰਦਾ ਨਹੀਂ ਸੀ, ਮੈਂ ਬੋਤਲ ਚ ਪਾਉਣਾ ਸੀ ਵੱਜ ਕੇ ਪੂੰਛ ਤੋਂ ਫੜਨਾ ਸੀ, ਪਰ ਮੈਂ ਡਰ ਕੇ ਉਹ ਉੱਥੇ ਖੜਾ ਸੀ,
ਠੀਕ ਹੈ, ਆਹੋ
ਭੱਜ ਕੇ ਉੱਥੇ ਜਾ ਖੜਾ, ਮੈਨੂੰ ਸੱਪ ਹੋ ਰਿਹਾ।
ਇਹ ਵੀ ਕੰਮ ਲੋਟ ਆ। ਬਾਬੇ ਤੋਂ ਤਾਂ ਪਰੇ ਹੀ ਰਹੇ, ਬਾਬੇ ਦਾ ਐ ਨਹੀਂ ਪਤਾ ਕਿਹੜੇ ਵੇਲੇ ਭੜਕ ਜੇ।
ਮੈਂ ਬਾਬੇ ਨੂੰ ਕਹਿਤਾ ਵੀ ਰਾਹ ਤੇ ਪਾ ਜਾ ਭਈ, ਇੱਧਰ ਆ ਰਾਹ ਹੈਗਾ ਖੁੱਲਾ ਰਾਹ ਜਾਣ।
ਹੂੰ ਲਓ ਜੀ, ਨਾਲੀ ਨਾਲੀ ਦੇ ਬਰੋਬਰ ਕਰਤੀ ਨਿਉ ਡੇਢ ਦੀ, ਅਤੇ ਸਵੇਰੇ ਆ ਕੇ ਚੱਕਣਗੇ ਨੌ ਦੀ।
ਬਹੁਤ ਔਖੀ ਕੱਢ ਕੇ ਨੇ ਢੂਹੀ ਵਿੰਗੀ ਕਰਤੀ ਨਹੀਂ, ਅੱਟੇ ਖੜੇ ਕਿਵੇਂ ਢੂਹੀ ਵਿੰਗੀ ਕਰ ਨਹੀਂ ਉਰੇ ਹੁੰਦੇ ਨੇ,
ਅਤੇ ਬਾਈ ਦੀ ਵੀ ਵਿਚਾਰਾ ਮਿਸਤਰੀ ਕਹਿੰਦਾ ਢੂਹੀ ਵਿੰਗੀ ਹੋ ਗਈ, ਬੱਸ ਹੋ ਗਈ।
ਇੰਨਾ ਫਰਕ ਪੈ ਜਾਂਦਾ।
ਚਤਰਪੁਰ ਪੰਛੀ ਨੂੰ ਲੈ ਕੇ ਜਾਂਦੀ ਨਾ ਸ਼ਿਵ ਦੇ ਧੂਣੇ ਤੇ ਚੜਾਉਣਾ ਹੈ।
ਹੂੰ
ਲੱਤਾਂ ਲੰਗਾਈ ਜਾਂਦੀਆਂ ਨਾ, ਰੱਬ ਦੀਆਂ ਲੱਤਾਂ ਲੰਗਾਈ ਜਾਂਦਾ ਤੂੰ ਤਾਂ ਪਤੰਦਰਾ।
ਰੱਬ ਹੀ ਬੰਨ ਲਿਆ ਫੜ ਕੇ।
ਰੱਬ ਹੀ ਬੰਨ ਲਿਆ ਫੜ ਕੇ ਉਹਨੂੰ।
ਆ ਘੁੱਟ ਕੇ ਨਾ ਅਕਬਾਲ ਪਾ ਲੈ, ਕਹਿੰਦਾ ਭੱਜ ਨਾ ਜਾਵੇ।
ਹੂੰ
ਚੱਲੀ ਜਾਵਾਂ।
ਇਹ ਗੱਲ ਹੈਗੀ ਆ।
ਆ ਲੈ।
ਵੱਡੀ ਦੇ ਥੋੜੀ, ਉਹ ਵੱਡੀ ਦੇ, ਉਹ ਵੱਡੀ ਤੇ। ਹਾਂ ਚੱਲ ਧੋ ਦੇ ਪਈ ਬੱਠੋ।
ਹੈ।
ਆ ਮਸਾਲਾ ਲੈ ਜਿਹੜਾ ਪਿਆ ਪਾ ਦੀ ਇੱਥੇ।
ਹੂੰ ਚੱਕ ਆਹ ਆ ਗਈ ਸੈੱਟ,
ਆਲਾ ਚੱਕ ਰਿਹਾ ਭਾਈ ਜਿਹੜਾ ਹੈਗਾ।
ਆ ਗਈ ਆ ਗਈ। ਲਓ ਜੀ, ਨਾਲੀ ਦੇ ਉੱਪਰਲਾ ਡੇਢ ਧਾਰਾ ਦਾ ਰੋੜਿਆਂ ਦਾ ਲਾਤਾ।
ਰੋੜਿਆਂ ਨਾਲ ਲਾਤਾ ਡੇਢ ਦਾ ਰਦਾ।
ਹੂੰ
ਵੀਰੇ ਚ ਦੱਸ ਰਿਹਾ ਵੀ ਰੋੜਿਆਂ ਨਾਲ ਲਾਤਾ ਭਈ ਡੇਢ ਦਾ ਰਦਾ ਹੀ ਨੇ।
ਹੋਰ ਹੁਣ
ਹੂੰ।
ਇੱਕ ਰਦਾ ਇੱਟਾਂ ਦਾ, ਇੱਕ ਰਦਾ ਰੋੜਿਆਂ ਦਾ ਵੀਰੇ। ਐਂ ਚੱਲ
ਹਾਂ, ਰੋੜੇ ਵੀ ਸਾਰੇ ਨਾਲੇ ਕੰਮ ਆ ਜਾਣਗੇ,
ਕਹਿ ਤਾਂ ਤੈਨੂੰ।
ਕੱਲੇ ਰੋੜੇ ਵੀ ਨਹੀਂ ਨਾ।
ਸੱਟਣ ਨਾਲ ਨਾਲੇ ਕੰਮ ਆ ਜਾਣਗੇ। ਕਿਉਂ ਅੰਕਲ?
ਹਾਂ,
ਇੱਕ ਦਾ ਰੋੜਿਆਂ ਦਾ ਇੱਕ
ਹਾਂ, ਹੋਰ ਹੁਣ
ਐਂ ਕਰਨਾ ਪਊ ਨਾ ਫਿਰ, ਐਂ ਨਾ ਇਕੱਠੇ ਨੀ ਨਾ ਰੋੜੇ ਲਾ ਦਾਂ,
ਐ ਲੋਟ ਆਜੂ ਕੰਮ।
ਇਕੱਠੇ ਨਹੀਂ ਕਰਨਾ।
ਹੂੰ ਹੂੰ
ਇਕੱਠੇ ਧੱਕਾ ਨਹੀਂ। ਰੋਟੀ ਪਾ ਦੇ ਪਤਲਾ ਲੱਤ ਉਹਦੇ ਬੱਠਾ ਬੱਠਾ ਜਾ।
ਇਕੱਠੇ ਤੇ ਪਾੜ ਜਾਂਦੇ।
ਲੋ ਜੀ, ਆਹ ਇੰਨਾ ਕੁ ਵੱਜ ਗਿਆ ਸੀਮੈਂਟ। ਮਿਸਤਰੀ ਕਹਿੰਦਾ ਇਹ ਉੱਤੇ ਉਲਟਾ ਦੇ।
ਲਓ ਜੀ,
ਲਓ ਜੀ, ਆਹ ਨਾਲੀ ਦੇ ਨਾਲ ਨਾਲ ਇੱਧਰ ਜਿੱਧਰਲੀ ਸਾਈਡ ਆਪਣੀ ਨਿਉ ਨਿਕਲੇ, ਇੱਧਰਲੀ ਸਾਈਡ ਅੰਦਰਲੀ ਸਾਈਡ ਮਸਾਲਾ ਲਾਤਾ ਮਿਸਤਰੀ ਨੇ ਪੂਰਾ ਵਧੀਆ ਫੁੱਲ ਅਤੇ ਗਾਰੰਟੀ ਹੋ ਗਈ ਵੀ ਨਾ ਇੱਧਰੋਂ ਪਾਣੀ ਇੱਧਰ ਨਿਕਲ ਸਕੇ, ਜਿਹਦੇ ਨਾਲ ਆਪਣੇ ਨਿਉ ਨੂੰ ਡਰ ਹੁੰਦਾ ਸੀਗਲ ਚੜ੍ਹਨ ਦਾ ਅਤੇ ਪਾਣੀ ਲੀਕ ਹੋ ਕੇ ਨਿਉ ਖਰਾਬ ਕਰ ਦਿੰਦਾ ਜੀ ਵਿੱਚ ਪੈ ਕੇ। ਅਤੇ ਹੁਣ ਉਹ ਕੋਈ ਡਰ ਨਹੀਂ ਹੈ ਕਿਉਂਕਿ ਵਿੱਚੋਂ ਲਿਪੀ ਗਈ। ਅਤੇ ਬਾਕੀ ਇੱਟ ਸੁੱਕੀ ਲਾਈ ਹੈਗੀ ਸਾਰੀ, ਗਿੱਲੀ ਇੱਟ ਆਪਣੀ ਸਾਰੀ ਆਹ ਪਈ ਹੈ ਜਿਹੜੀ ਨਿਉ 'ਚੋਂ ਨਿਕਲੀ ਆ। ਅਤੇ ਹੁਣ ਮਿਸਤਰੀ ਕੱਲ੍ਹ ਨੂੰ ਨੌ ਦੀ ਸਟਾਰਟ ਕਰਨਗੇ ਉੱਤੋਂ।
ਉਹ ਪਰਾਂ ਨਹੀਂ ਲਾ ਲਾਂਗੇ।
ਅਤੇ ਹੁਣ ਚੱਲੇ ਮਿਸਤਰੀ, ਕੰਮ ਇਹਨਾਂ ਦਾ ਨਿਬੜ ਗਿਆ ਅੱਜ ਦਾ,
ਅੱਜ ਦਾ ਲੱਭੜ ਗਿਆ।
ਅੱਜ ਦਾ ਨਿਬੜ ਗਿਆ। ਹੁਣ ਕੱਲ੍ਹ ਨੂੰ ਸਵੇਰੇ ਪਹੁੰਚਣਗੇ। ਚੰਗਾ ਵੀ, Bye bye.
Bye bye bye.
ਠੀਕ ਹੈ, ਠੀਕ ਆ। ਲਓ ਜੀ, ਬੰਦੇ ਆਪਣੇ ਗਏ।
ਆਣਾ ਪੁੱਛਣਾ
ਮਿਸਤਰੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਮਿਸਤਰੀ ਥੋੜਾ ਚੱਲੇ ਆਂਗੇ। ਓਕੇ ਬਾਈ, ਘਰਾਂ ਨੂੰ ਚੱਲਾਂਗੇ, ਤੜਕੇ ਮਿਲਾਂਗੇ।
ਠੀਕ ਆ ਜੀ, ਬਾਏ ਬਾਏ। ਆ ਜਾਓ ਟਾਈਮ ਨਾਲ ਤੜਕੇ। ਲਓ ਜੀ, ਗਏ ਮਿਸਤਰੀ, ਆਪਣਾ ਇੰਨਾ ਕੁ ਹੋ ਗਿਆ ਅਤੇ ਬਾਕੀ ਨੌ ਦੀ ਕੱਲ੍ਹ ਨੂੰ ਚੱਕਣਗੇ।